4,20,000 ਕਰੋੜ ਦਾ ਅੱਜ ਪੰਜਾਬ ਕਰਜ਼ਾਈ ਹੈ। 4,20,000 ਕਰੋੜ ਦਾ। ਪ੍ਰੈਸ ਬੈਠੀ ਇੱਥੇ, ਸੁਣੋ। ਤੇ ਜਦੋਂ ਤੱਕ ਇਹ ਗਲੋਂ ਲਹਿਣੇ ਨੇ ਆਪਣੇ, ਇਹ ਚਿੱਚੜ ਜਦੋਂ ਤੱਕ ਸਾਡਾ ਖੂਨ ਚੂਸ ਕੇ ਹਟਣੇ ਨੇ, 1 ਲੱਖ ਹੋਰ ਲਾ ਲਓ, ਇਹਨਾਂ ਦੀ ਐਵਰੇਜ 3 ਸਾਲਾਂ ਦੀ 50,000 ਕਰੋੜ, ਤੇ 2.5, 5 ਲੱਖ ਕਰੋੜ ਤੇ ਤੁਹਾਨੂੰ ਛੱਡ ਕੇ ਜਾਣਾ, ਆਪਣੇ ਪੱਲੇ ਕੀ ਰਹਿ ਜਾਣਾ? ਤੁਸੀਂ ਮੈਨੂੰ ਦੱਸੋ, ਪੱਲੇ ਆਪਣੇ ਕੀ ਰਹਿ ਜਾਣਾ? ਆਹ ਤੇ ਚੋਰ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ, ਮੈਂ ਕਿਸਾਨਾਂ ਨੂੰ, ਪੰਜਾਬ ਦੇ ਪੰਜਾਬੀਆਂ ਨੂੰ ਮੁਬਾਰਕ ਦੇਣਾ, ਲੈਂਡ ਪੂਲਿੰਗ ਨਾ ਰੁਕਦੀ ਤੇ ਸਾਨੂੰ ਲੁੱਟ ਕੇ ਲੈ ਗਏ ਸੀ। ਇਹ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਸਾਨੂੰ ਗੁਲਾਮ ਕਰਕੇ ਚੱਲੇ ਸੀ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਇਹਨਾਂ ਨਾਲ ਤੇ ਜੋ ਹੋਣੀ ਉਹ ਤੇ ਰੰਧਾਵਾ ਸਾਹਿਬ ਵੀ ਦੱਸ ਗਏ ਨੇ। ਤੇ ਗੱਲ ਮੇਰੀ ਸੁਣ ਲਓ, ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫੜ ਲੈਣਾ। ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ ਏਅਰਪੋਰਟਾਂ ਤੋਂ, ਜਹਾਜ਼ਾਂ ਤੋਂ ਲਾਹ ਕੇ ਲੈ ਆਣਾ, ਸਾਡਾ ਵਾਅਦਾ ਤੁਹਾਡਾ। ਇਹ ਚੋਰ ਭੱਜਣ ਨਹੀਂ ਦੇਣੇ। ਇਹ ਜਿਹਦੀ ਮਰਜ਼ੀ ਫਾਈਲ ਕੱਢ ਲੈਣ। ਉਹ ਤੈਨੂੰ ਭਗਵੰਤ ਮੈਂ ਕਹਿਣਾ, ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਜਾਈਂ। ਜਿੱਦਣ ਸਾਡੀ ਵਾਰੀ ਆ ਗਈ, ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ, 94, 95, ਇਹਨਾਂ ਦਾ ਬਣੇਗਾ ਕੀ? ਤੋ ਇਸ ਗੱਲ ਕਾਰਨ ਮੇਰੀ ਗੁਜ਼ਾਰਿਸ਼ ਸੁਣ ਲਓ, ਪੰਜਾਬ ਦੇ ਵਿੱਚ ਕਾਂਗਰਸ ਤੋਂ ਇਲਾਵਾ ਕੋਈ ਬਦਲ ਨਹੀਂ।